ਕੀ ਸਮੱਸਿਆ ਸੀਗੀ?
ਮੈਨੂੰ ਗੁਰਦੇ ਕਿਡਨੀਆਂ 'ਚ ਨੁਕਸ ਸੀਗਾ ਜੀ, Urea ਵੀ ਸੀਗਾ ਤੇ ਬੁਖਾਰ ਵੀ ਚੜ੍ਹਦਾ ਸੀਗਾ।
ਕਿੱਥੋਂ ਆਏ ਹੋ ਤੁਸੀਂ?
ਸ਼ਿਮਲਾਪੁਰੀ ਤੋਂ।
ਹੋਏ ਜਾਂਦਾ।
ਸੋਜਾ ਨਹੀਂ ਸੀ ਲਹਿੰਦਾ ਪੈਰਾਂ ਤੋਂ।
ਅੱਛਾ, ਪੈਰਾਂ ਤੇ ਸੋਜਾ ਆ ਗਿਆ ਸੀ।
ਤਾਂ ਥੋੜ੍ਹੀ ਜਿਹੀ ਕਿਡਨੀ 'ਚ ਇਨਫੈਕਸ਼ਨ ਹੋ ਗਈ ਸੀ, ਕਿਉਂਕਿ ਨਾਲ ਟੈਂਪਰੇਚਰ ਹੋ ਗਿਆ ਸੀ, ਤਾਪ ਸੀਗਾ ਅੰਦਰ, ਪਿੱਤ ਵੱਧ ਗਈ ਬਹੁਤ ਜ਼ਿਆਦਾ, ਬੁਖਾਰ ਸੀਗਾ।
ਬੁਖਾਰ ਸੀਗਾ ਅੰਦਰ। ਪੰਦਰਾਂ ਦਿਨਾਂ 'ਚ ਐਨ ਠੀਕ ਹੋ ਗਏ।
ਆਯੁਰਵੇਦ ਦੀ ਸ਼ਰਨ ਚ ਆਉਂਦੇ ਹਾਂ ਤਾਂ ਇਦਾਂ ਹੀ ਮਹਿਸੂਸ ਹੁੰਦਾ ਜਿਵੇਂ ਕਿਸੇ ਘਣੀ ਛਾਂ 'ਚ ਬੈਠ ਜਾਂਦੇ ਹਾਂ।
ਹਾਂਜੀ, ਕੀ ਨਾਂ ਹੈ ਤੁਹਾਡਾ, ਪਹਿਲਾਂ ਤਾਂ ਇਹ ਦੱਸੋ।
ਹਾਂਜੀ, ਭਗਵੰਤ ਸਿੰਘ ਜੀ,
ਭਗਵੰਤ ਸਿੰਘ ਜੀ, ਕਿੱਥੋਂ ਆਏ ਹੋ ਤੁਸੀਂ?
ਸ਼ਿਮਲਾਪੁਰੀ ਤੋਂ।
ਸ਼ਿਮਲਾਪੁਰੀ ਲੁਧਿਆਣਾ।
ਹਾਂਜੀ,
ਠੀਕ ਆ। ਕੀ ਸਮੱਸਿਆ ਸੀਗੀ?
ਮੈਨੂੰ ਗੁਰਦੇ ਕਿਡਨੀਆਂ 'ਚ ਨੁਕਸ ਸੀਗਾ ਜੀ ਤੇ Urea ਵੀ ਸੀਗਾ ਤੇ ਬੁਖਾਰ ਵੀ ਚੜ੍ਹਦਾ ਸੀਗਾ ਤੇ ਐਨ ਹੁਣ ਰਿਪੋਰਟ ਓਕੇ ਆ।
ਅੱਛਾ। ਹੂੰ। ਹੂੰ। ਰਿਪੋਰਟ ਆ ਗਈ ਹੈ ਓਕੇ?
ਹਾਂਜੀ, ਪੰਦਰਾਂ ਦਿਨਾਂ 'ਚ ਐਨ ਠੀਕ ਹੋ ਗਏ।
ਪੰਦਰਾਂ ਦਿਨਾਂ ਚ ਠੀਕ ਹੋ ਗਏ।
ਹਾਂਜੀ ਹਾਂਜੀ, ਪੰਦਰਾਂ ਦਿਨਾਂ 'ਚ ਠੀਕ ਹੋ।
ਕਰਤੀ ਮਹਾਰਾਜ ਨੇ ਕਿਰਪਾ, ਹਨਾ। ਵੈਸੇ ਕੀ ਸਮੱਸਿਆ ਸੀ?
ਇਹ ਅੰਤਰਸ਼ੋਥ ਸੀਗੀ ਇਹਨਾਂ ਨੂੰ, ਜਿਹੜਾ ਸਾਡਾ ਬ੍ਰਿਕ ਦੋਸ਼ ਹੋ ਜਾਂਦਾ ਇੱਕ, ਉਹ ਨਬਜ਼ ਦੇਖੀ, ਮੈਂ ਕਿਹਾ ਵੀ ਇਹ ਤਾਂ ਬ੍ਰਿਕ ਦੋਸ਼ ਹੋ ਗਿਆ।
ਹੂੰ ਜੀ।
ਇਹ ਬਹੁਤ ਤੰਗ ਸੀਗੇ ਉਦੋਂ, ਡਰੇ ਹੋਏ ਸੀ, ਕੁਛ ਡਾਕਟਰਾਂ ਨੇ ਡਰਾਤਾ ਇਹਨਾਂ ਨੂੰ।
ਅੱਛਾ, ਡਰ ਗਏ ਸੀਗੇ ਤੁਸੀਂ? ਮਨ ਘਬਰਾਇਆ ਹੋਇਆ ਸੀ?
ਹਾਂ ਹਾਂਜੀ, ਵੀ ਸੋਜਾ ਸੋਜਾ ਨਹੀਂ ਸੀ ਲਹਿੰਦਾ ਪੈਰਾਂ ਤੋਂ।
ਹੋਏ ਜਾਂਦਾ, ਹੋ ਜਾਂਦਾ। ਅੱਛਾ, ਪੈਰਾਂ ਤੇ ਸੋਜਾ ਆ ਗਿਆ ਸੀ?
ਹਾਂਜੀ ਹਾਂਜੀ, ਯੂਰੀਏ ਨਾਲ।
Urea ਨਾਲ ਪੈਰਾਂ ਤੇ ਸਵੈਲਿੰਗ ਆ ਗਈ ਸੀ।
ਹਾਂਜੀ,
Creatinine ਵੱਧ ਗਿਆ ਸੀ ਅਸਲ ਦੇ ਵਿੱਚ, ਤਾਂ ਥੋੜ੍ਹੀ ਜਿਹੀ ਕਿਡਨੀ 'ਚ ਇਨਫੈਕਸ਼ਨ ਹੋ ਗਈ ਸੀ, ਕਿਉਂਕਿ ਨਾਲ ਟੈਂਪਰੇਚਰ ਹੋ ਗਿਆ ਸੀ, ਤਾਪ ਸੀਗਾ ਅੰਦਰ, ਪਿੱਤ ਵੱਧ ਗਈ ਬਹੁਤ
ਅੱਛਾ।
ਬੁਖਾਰ ਸੀਗਾ ਅੰਦਰ।
ਜ਼ਿਆਦਾ, ਬੁਖਾਰ ਸੀਗਾ। ਉਹ ਪਿੱਤ ਵਧਣ ਨਾਲ ਫਿਰ ਕੀ ਹੋਇਆ, ਕਿਡਨੀ ਤੇ ਜ਼ਿਆਦਾ ਅਸਰ ਪੈ ਗਿਆ। ਸ਼ੋਥ, ਅੰਤਰ ਸ਼ੋਥ, ਬਾਹਰ ਸ਼ੋਥ, ਦੋਵੇਂ ਸ਼ੋਥ ਹੋ ਗਈਆਂ ਸੀ। ਤਾਂ ਸ਼ੋਥ ਦਾ ਜਿਹੜਾ ਸੋਜ ਕਹਿੰਦੇ ਜਿਹਨੂੰ ਆਮ ਭਾਸ਼ਾ ਦੇ ਵਿੱਚ, ਬਹੁਤ ਵਧੀਆ ਇਲਾਜ ਆ ਜਿਹੜਾ ਆਯੁਰਵੇਦ 'ਚ ਆ।
ਹੂੰ।
ਆਯੁਰਵੇਦ ਵਿਧੀ ਨੂੰ ਜਦੋਂ ਅਪਣਾ ਕੇ ਅਸੀਂ ਇਲਾਜ ਕਰਦੇ ਹਾਂ ਤਾਂ ਰੋਗੀ ਦਾ ਜਿਹੜਾ ਡਰਿਆ ਹੋਇਆ ਦਿਲ ਹੁੰਦਾ, ਉਹ ਥੋੜ੍ਹੇ ਦਿਨਾਂ 'ਚ ਉਹਨੂੰ ਸਹਾਰਾ ਮਿਲ ਜਾਂਦਾ ਇੱਕ। ਜਿਵੇਂ ਨਾ ਕੋਈ ਬਹੁਤ ਧੁੱਪ 'ਚੋਂ ਤਪਿਆ ਹੋਇਆ ਅੰਗਰੇਜ਼ੀ ਔਸ਼ਧੀਆਂ ਨਾਲ ਕਿਸੇ ਬੋਹੜ ਦੀ ਛਾਂ ਥੱਲੇ ਜਾ ਕੇ ਬੈਠ ਜਾਵੇ, ਉਹ ਤ੍ਰਿਪਤ ਹੋ ਜਾਂਦਾ ਵਿਅਕਤੀ। ਜਦੋਂ ਤੁਸੀਂ ਬਹੁਤ ਥਾਵਾਂ ਤੋਂ ਥੱਕ ਕੇ, ਟੁੱਟ ਕੇ ਆਯੁਰਵੇਦ ਦੀ ਸ਼ਰਨ 'ਚ ਆਉਂਦੇ ਹਾਂ ਤਾਂ ਇਦਾਂ ਹੀ ਮਹਿਸੂਸ ਹੁੰਦਾ ਜਿਵੇਂ ਕਿਸੇ ਘਣੀ ਛਾਂ 'ਚ ਬੈਠ ਜਾਂਦੇ ਹਾਂ ਅਸੀਂ। ਸੋ ਮੈਂ ਤਾਂ ਇਹ ਕਹਿਣਾ ਵੀ ਕੋਈ ਇਹ ਜ਼ਰੂਰੀ ਨਹੀਂ ਤੁਸੀਂ ਸਾਡੇ ਤੋਂ ਹੀ ਔਸ਼ਧੀਆਂ ਲੈਣੀਆਂ ਨੇ, ਕੋਈ ਜਾਣਕਾਰ ਯੋਗ ਤੁਹਾਨੂੰ ਵੈਦ ਕਿਤੇ ਵੀ ਤੁਹਾਡੇ ਨੇੜੇ ਮਿਲਦਾ ਤਾਂ ਸਾਨੂੰ ਆਯੁਰਵੇਦ ਦੀ ਸ਼ਰਨ 'ਚ ਆਉਣਾ ਚਾਹੀਦਾ। ਸਭ ਤੋਂ ਵਧੀਆ ਵਿਧਾ ਇਲਾਜ ਕਰਨ ਦੀ ਜੇ ਇਸ ਪੂਰੇ ਸੰਸਾਰ ਭਰ ਦੇ ਵਿੱਚ ਕੋਈ ਹੈਗੀ ਆ ਤਾਂ ਉਹ ਜਿਹੜੀ ਜੁਗਾ ਜਗੰਤਰਾਂ ਤੋਂ ਚੱਲੀ ਆਉਂਦੀ ਆ, ਮਹਾਰਿਸ਼ੀ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਮਹਾਰਿਸ਼ੀ ਚਰਕ, ਮਹਾਰਿਸ਼ੀ ਭਾਗਵਤ, ਮਹਾਰਿਸ਼ੀ ਸੁਸ਼ਰਤ, ਜਿਹੜੇ ਇਦਾਂ ਦੇ ਰਿਸ਼ੀ ਹੋਏ ਨੇ। ਅਸਲ 'ਚ ਹੁਣ ਰਿਸ਼ੀ ਕਹਿਣ ਦੀ ਭਾਸ਼ਾ 'ਚ ਆਉਂਦੇ ਨੇ, ਵਿਗਿਆਨੀ ਸੀਗੇ ਉਹ। ਉਹਨਾਂ ਨੇ ਆਪਣੀ ਜ਼ਿੰਦਗੀ ਸਮਰਪਿਤ ਕੀਤੀ ਹੈ ਤਾਂ ਜੋ ਲੋਕ ਤਾਂ ਉਮਰ ਤੰਦਰੁਸਤ ਰਹਿ ਸਕਣ। ਸੋ ਸਾਨੂੰ ਆਯੁਰਵੇਦ ਦੀ ਸ਼ਰਨ 'ਚ ਆਉਣਾ ਚਾਹੀਦਾ। ਆਯੁਰਵੇਦ ਦੇ ਜਿਹੜੇ ਪ੍ਰੀਕੌਸ਼ਨ ਨੇ, ਪ੍ਰੀਵੈਂਸ਼ਨਸ ਨੇ, ਉਹਨਾਂ ਨੂੰ ਮੰਨ ਕੇ ਇਸ ਪੰਜ ਭੌਤਿਕ ਸਰੀਰ ਦਾ ਨਿਰਵਾਹ ਜਿਹੜਾ ਅਸੀਂ ਸੰਸਾਰ ਦੇ ਵਿੱਚ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਸੋ ਜੇ ਹੁਣ ਮਿਲਣਾ ਸਾਨੂੰ ਤਾਂ ਮਾਡਲ ਟਾਊਨ ਲੁਧਿਆਣੇ ਫਿਲਹਾਲ ਹਰ ਐਤਵਾਰ ਨੂੰ ਅਸੀਂ ਮਿਲਦੇ ਹਾਂ। ਧੰਨਵਾਦ ਜੀ।
ਹੁਣ ਤਾਂ ਚੜ੍ਹਦੀ ਕਲਾ ਚੋਂ।
ਹਾਂਜੀ ਹਾਂ।
ਬਸ ਠੀਕ।
Vaid Shiv Kumar Sood, ਸੋਮਵਾਰ ਤੋਂ ਸ਼ੁੱਕਰਵਾਰ, ਸਾਨੀਪੁਰ ਰੋਡ ਸਰਹਿੰਦ, ਹਰ ਐਤਵਾਰ, ਮਾਡਲ ਟਾਊਨ, ਨੇੜੇ ਦੀਪ ਹਸਪਤਾਲ ਲੁਧਿਆਣਾ।